ਕਹਾਣੀ ਕਹਾਣੀ ਕਦੇ ਨਹੀਂ ਮਰਦੀ। ਲੇਖਕ ਸੁਸ਼ਾਂਤ ਸੁਪ੍ਰਿਯ, ਪੰਜਾਬੀ ਅਨੁਵਾਦ ਸੰਜਨਾ ਸ਼ਰਮਾ। ਉਸ ਦੇ ਲਈ ਜੋ ਨਾ ਹੁੰਦੇ ਹੋਏ ਵੀ ਯਾਦ ਵਿੱਚ ਦਸਤਕ ਵਰਗਾ, ਧੁੱਪ ਵਿੱਚ ਨਿੱਘ ਵਰਗਾ, ਅਹਿਸਾਸ ਵਿੱਚ ਛੂਹਣ ਵਰਗਾ ਹਰ ਪਲ ਹੈ, ਆਪਣੀ ਅਣਹੋਂਦ ਵਿੱਚ ਵੀ ਆਪਣੇ ਹੋਂਦ ਦੀ ਥਾਂ ਲੈਂਦਾ ਹੋਇਆ। ਉਹ ਖੁਦ ਵੀ ਇੱਕ ਕਹਾਣੀ ਸਨ, ਇੱਕ ਲੰਮੀ ਕਹਾਣੀ, ਅਤੇ ਉਹਨਾਂ ਅੰਦਰ ਮੌਜੂਦ ਸਨ ਅਣਗਿਣਤ ਕਹਾਣੀਆਂ। ਕੀ ਉਹ ਕਿਸੇ ਕਹਾਣੀਆਂ ਦੀ ਖੇਤੀ ਕਰਦੇ ਹਨ? ਅਸੀਂ ਸਾਰੇ ਨਿਆਣੇ ਅਕਸਰ ਹੈਰਾਨ ਹੋ ਕੇ ਇੰਜ ਸੋਚਦੇ। ਛੱਬੇ ਭਾਜੀ ਕੋਲ ਕਹਾਣੀਆਂ ਦਾ ਬੇਮਿਸਾਲ ਖਜ਼ਾਨਾ ਸੀ। ਹਾਲਾਂਕਿ ਉਹ ਸਾਡੇ ਬਾਪੂ ਦੀ ਉਮਰ ਦੇ ਸਨ, ਪਰ ਗਲੀ ਵਿੱਚ ਸਾਰੇ ਉਹਨਾਂ ਨੂੰ ਭਾਜੀ ਯਾਨੀ ਭਰਾ ਜੀ ਹੀ ਕਹਿ ਕੇ ਬੁਲਾਉਂਦੇ ਸਨ। ਪਿਆਜ਼ ਦੀਆਂ ਪਰਤਾਂ ਵਾਂਗ ਉਹਨਾਂ ਦੀ ਹਰੇਕ ਕਹਾਣੀ ਅੰਦਰ ਕਈ ਹੋਰ ਕਹਾਣੀਆਂ ਲੁਕੀਆਂ ਹੁੰਦੀਆਂ, ਅਨੋਖੀਆਂ ਕਹਾਣੀਆਂ। ਉਹਨਾਂ ਦੀਆਂ ਕਹਾਣੀਆਂ ਸੁਣਦੇ ਸੁਣਦੇ ਅਸੀਂ ਬੱਚੇ ਕਿਸੇ ਹੋਰ ਹੀ ਗ੍ਰਹਿ ਤਾਰੇ ਤੇ ਪੁੱਜ ਜਾਂਦੇ। ਡੌਰ ਪੌਰ ਹੋਏ ਅਸੀਂ ਉਹਨਾਂ ਦੀਆਂ ਕਹਾਣੀਆਂ ਦੀ ਦੁਨੀਆ ਵਿੱਚ ਗੁੰਮ ਹੋ ਜਾਂਦੇ, ਉਹਨਾਂ ਦੇ ਲਫ਼ਜ਼ਾਂ ਦੇ ਜਾਦੂ ਵਿੱਚ ਗੁਆਚ ਜਾਂਦੇ। ਪਰੀਆਂ, ਜਿੰਨ, ਭੂਤ, ਪ੍ਰੇਤ, ਦੇਵੀ ਦੇਵਤੇ, ਦੈਂਤ, ਚੁੜੇਲਾਂ, ਉਹਨਾਂ ਦੇ ਕਹਿਣ ਤੇ ਉਹ ਸਾਰੇ ਸਾਡੀਆਂ ਅੱਖਾਂ ਮੂਹਰੇ ਪ੍ਰਗਟ ਹੁੰਦੇ ਜਾਂ ਅਲੋਪ ਹੋ ਜਾਂਦੇ। ਛੱਬੇ ਭਾਜੀ ਦੀ ਇੱਕ ਆਵਾਜ਼ ਤੇ ਅਸੰਭਵ ਵੀ ਸੰਭਵ ਹੋ ਜਾਂਦਾ, ਮੌਸਮ ਬਦਲ ਜਾਂਦਾ, ਦਿਸ਼ਾਵਾਂ ਝੂਮਣ ਲੱਗਦੀਆਂ, ਕੁਦਰਤ ਮਿਹਰਬਾਨ ਹੋ ਜਾਂਦੀ, ਬੁਰਾਈ ਗੋਡਿਆਂ ਤੱਕ ਢਹਿ ਜਾਂਦੀ, ਸ਼ੰਕੇ ਭਾਫ ਬਣ ਕੇ ਉੱਡ ਜਾਂਦੇ। ਛੱਬੇ ਭਾਜੀ ਦੀਆਂ ਕਹਾਣੀਆਂ ਪੰਚਤੰਤਰ ਤੋਂ ਮਹਾਭਾਰਤ ਤੱਕ, ਰਮਾਇਣ ਤੋਂ ਅਲਫ ਲੈਲਾ ਤੱਕ ਫੈਲੀਆਂ ਹੁੰਦੀਆਂ। ਹੀਰ ਰਾਂਝਾ, ਮਿਰਜ਼ਾ ਸਾਹਿਬਾਂ, ਸੱਸੀ ਪੁੰਨੂ, ਸੋਹਣੀ ਮਹੀਵਾਲ, ਪੂਰਨ ਭਗਤ, ਰਾਜਾ ਰਸਾਲੂ, ਦੁੱਲਾ ਭੱਟੀ, ਜਿਉਣਾ ਮੌੜ ਤੇ ਮਲਕੀ ਕੀਮਾ ਦੇ ਕਿੱਸੇ ਉਹਨਾਂ ਨੂੰ ਇਸ ਤਰ੍ਹਾਂ ਮੂੰਹ ਜ਼ਬਾਨੀ ਯਾਦ ਸਨ ਜਿਵੇਂ ਬੱਚੇ ਨੂੰ ਦੋ ਦਾ ਪਹਾੜਾ ਰਟਿਆ ਹੁੰਦਾ। ਪਰ ਇਹਨਾਂ ਤੋਂ ਵੀ ਜ਼ਿਆਦਾ ਦਿਲਚਸਪ ਕਹਾਣੀਆਂ ਹੁੰਦੀਆਂ ਜਿਨ੍ਹਾਂ ਦੇ ਸਰੋਤਾਂ ਦਾ ਸਾਨੂੰ ਵੱਡੇ ਹੋ ਕੇ ਵੀ ਪਤਾ ਨਹੀਂ ਲੱਗਿਆ ਕਿ ਉਹ ਅਨੋਖੀਆਂ ਕਹਾਣੀਆਂ ਉਹਨਾਂ ਨੇ ਖੁਦ ਘੜੀਆਂ ਸਨ। ਕਦੇ ਕਦਾਈਂ ਛੱਬੇ ਭਾਜੀ ਕੋਈ ਦਿਨਾਂ ਲਈ ਆਪਣੇ ਪਿੰਡ ਚਲੇ ਜਾਂਦੇ। ਉਹਨਾਂ ਦਾ ਪਿੰਡ ਅੰਮ੍ਰਿਤਸਰ ਸ਼ਹਿਰ ਤੋਂ 15-20 ਕਿਲੋਮੀਟਰ ਦੂਰ ਸੀ। ਉਦੋਂ ਮੈਨੂੰ ਉਹਨਾਂ ਦੀ ਬੇਹੱਦ ਕਮੀ ਮਹਿਸੂਸ ਹੁੰਦੀ, ਕਿਉਂਕਿ ਮੈਂ ਉਹਨਾਂ ਦੀਆਂ ਕਹਾਣੀਆਂ ਸੁਣਨ ਤੋਂ ਵਾਂਝਾ ਰਹਿ ਜਾਂਦਾ। ਉਦੋਂ ਮੈਂ ਕਲਪਨਾ ਕਰਦਾ ਕਿ ਕਾਸ਼ ਕਹਾਣੀਆਂ ਦਰਖਤਾਂ ਤੇ ਫਲਾਂ ਵਾਂਗ ਲੱਗਦੀਆਂ। ਜੇਕਰ ਇੰਜ ਹੁੰਦਾ ਤਾਂ ਅਸੀਂ ਸਾਰੇ ਨਿਆਣੇ ਉਹਨਾਂ ਰੁੱਖਾਂ ਤੋਂ ਤੋੜ-ਤੋੜ ਕੇ ਉਹਨਾਂ ਦਾ ਸਵਾਦ ਲੈਂਦੇ। ਕਿਸੇ ਇੱਕ ਰੁੱਖ ਤੇ ਇੱਕ ਕਹਾਣੀ, ਕਿਸੇ ਦੂਜੇ ਰੁੱਖ ਤੇ ਕਿਸੇ ਹੋਰ ਤਰ੍ਹਾਂ ਦੀ ਕਹਾਣੀ, ਕਿਤੇ ਸੰਤਰਾ ਕਹਾਣੀ ਤਾਂ ਕਿਤੇ ਅਮਰੂਦ ਕਹਾਣੀ।
ਕਈ ਵਾਰ ਛੱਬੇ ਭਾਜੀ ਛੁੱਟੀ ਵਾਲੇ ਦਿਨ ਵੀ ਸ਼ਹਿਰ ਵਿੱਚ ਹੀ ਕਿਸੇ ਕੰਮ ਲਈ ਚਲੇ ਜਾਂਦੇ ਤੇ ਤਰਕਾਲਾਂ ਤੱਕ ਘਰ ਨਾ ਮੁੜਦੇ। ਅਜਿਹੀ ਸਥਿਤੀ ਵਿੱਚ ਅਸੀਂ ਬੱਚੇ ਸਾਰਾ ਦਿਨ ਉਹਨਾਂ ਦੀ ਰਾਹ ਤੱਕਦੇ ਰਹਿੰਦੇ। ਜਦੋਂ ਉਹ ਨਾ ਪਰਤਦੇ ਤਾਂ ਸੋਚਣ ਲੱਗਦਾ ਕਿ ਉਹ ਕੀ ਕਰ ਰਹੇ ਹੋਣਗੇ। ਜ਼ਰੂਰ ਉਹ ਸਵੇਰੇ ਸਵੇਰੇ ਦਰਬਾਰ ਸਾਹਿਬ, ਹਰਿਮੰਦਰ ਸਾਹਿਬ ਗਏ ਹੋਣਗੇ। ਉੱਥੇ ਗੁਰੂ ਗ੍ਰੰਥ ਸਾਹਿਬ ਜੀ ਅੱਗੇ ਮੱਥਾ ਟੇਕ ਕੇ ਉਹਨਾਂ ਨੇ ਗੁਰਬਾਣੀ ਸੁਣੀ ਹੋਏਗੀ। ਉਹਨਾਂ ਨੇ ਸਰੋਵਰ ਦੇ ਪਵਿੱਤਰ ਜਲ ਵਿੱਚ ਇਸ਼ਨਾਨ ਕੀਤਾ ਹੋਵੇਗਾ ਅਤੇ ਦਰਬਾਰ ਸਾਹਿਬ ਦੀ ਪਰਿਕਰਮਾ ਕੀਤੀ ਹੋਏਗੀ। ਉਹਨਾਂ ਨੇ ਅਕਾਲ ਤਖਤ ਅੱਗੇ ਵੀ ਮੱਥਾ ਟੇਕਿਆ ਹੋਵੇਗਾ ਅਤੇ ਕੋਲ ਕਿਤੇ ਬੈਠ ਕੇ ਕੜਾਹ ਪ੍ਰਸ਼ਾਦ ਛਕਿਆ ਹੋਵੇਗਾ। ਫਿਰ ਦਰਬਾਰ ਸਾਹਿਬ ਤੋਂ ਬਾਹਰ ਆ ਕੇ ਉਹਨਾਂ ਨੇ ਕਿਸੇ ਢਾਬੇ ਵਿੱਚ ਬੈਠ ਕੇ ਛੋਲੇ ਭਟੂਰਿਆਂ ਦਾ ਨਾਸ਼ਤਾ ਕੀਤਾ ਹੋਵੇਗਾ। ਕਿਸੇ ਦੁਕਾਨ ਤੋਂ ਪਾਪੜ ਵੜੀਆਂ ਖਰੀਦੀਆਂ ਹੋਣਗੀਆਂ। ਕਟੜਾ ਜੈਮਲ ਸਿੰਘ ਤੋਂ ਕੁਝ ਕੱਪੜੇ ਖਰੀਦੇ ਹੋਣਗੇ। ਹਾਲ ਗੇਟ ਵਿੱਚ DAV college ਦੇ ਪਿੱਛੇ ਵਾਲੀ ਗਲੀ ਵਿਚਲੇ ਗਿਆਨ ਸਿੰਘ ਹਲਵਾਈ ਦੀ ਦੁਕਾਨ ਤੋਂ ਮਲਾਈ ਵਾਲੀ ਲੱਸੀ ਪੀਤੀ ਹੋਵੇਗੀ ਤੇ ਗਜਰੇਲਾ ਵੀ ਖਾਇਆ ਹੋਵੇਗਾ। ਉੱਥੇ ਕਿਤੇ ਸੜਕ ਕੰਢੇ ਖੜ੍ਹੇ ਕਿਸੇ ਰੇਹੜੀ ਵਾਲੇ ਤੋਂ ਵਧੀਆ ਗੱਚਕ ਲਈ ਹੋਏਗੀ। ਫਿਰ ਉਹਨਾਂ ਨੇ ਕ੍ਰਿਸਟਲ ਚੌਕ ਤੋਂ ਸੌਫਟੀ ਖਾਧੀ ਹੋਏਗੀ। ਵਾਪਸ ਆਉਂਦੇ ਹੋਏ ਸ਼ਾਇਦ ਉਹ ਪੁਤਲੀ ਘਰ ਚੌਕ ਤੇ ਉਤਰੇ ਹੋਣਗੇ। ਉੱਥੋਂ ਸਬਜ਼ੀ ਮੰਡੀ ਤੋਂ ਉਹਨਾਂ ਨੇ ਸਬਜ਼ੀਆਂ ਲਈਆਂ ਹੋਣਗੀਆਂ। ਪਰ ਇੰਨਾ ਸਮਾਨ ਲੈ ਕੇ ਉਹ ਗੁਰੂ ਨਾਨਕ ਦੇਵ ਯੂਨੀਵਰਸਿਟੀ ਦੀ ਲਾਇਬ੍ਰੇਰੀ ਤਾਂ ਯਕੀਨਨ ਨਹੀਂ ਜਾ ਸਕੇ ਹੋਣਗੇ, ਤਾਂ ਤੇ ਉਹਨਾਂ ਨੂੰ ਥੋੜ੍ਹੀ ਦੇਰ ਵਿੱਚ ਘਰ ਪਰਤ ਆਉਣਾ ਚਾਹੀਦਾ। ਮੈਂ ਸੋਚਦਾ। ਕਈ ਵਾਰ ਅਜਿਹਾ ਹੁੰਦਾ ਸੀ ਕਿ ਛੱਬੇ ਭਾਜੀ ਉਦਾਸ ਦਿਖਾਈ ਦਿੰਦੇ ਸਨ। ਜਦੋਂ ਉਦਾਸ ਹੁੰਦੇ ਤਾਂ ਕਈ ਦਿਨਾਂ ਤੱਕ ਉਦਾਸ ਰਹਿੰਦੇ। ਅਸੀਂ ਬੱਚੇ ਸੋਚਣ ਲੱਗ ਪੈਂਦੇ ਸੀ ਕਿ ਉਹਨਾਂ ਦੇ ਉਦਾਸ ਹੋਣ ਦਾ ਕਾਰਨ ਕੀ ਹੋਵੇਗਾ। ਅੱਜ ਜਦੋਂ ਮੈਂ ਪਿੱਛੇ ਮੁੜ ਕੇ ਦੇਖਦਾ ਹਾਂ ਤਾਂ ਮੈਨੂੰ ਸਮਝ ਆਉਂਦੀ ਹੈ ਕਿ ਪੁਰਾਣੇ ਸਮੇਂ ਵਿੱਚ ਲੋਕਾਂ ਕੋਲ ਹਾਸੇ ਦਾ ਖਜ਼ਾਨਾ ਹੁੰਦਾ ਸੀ। ਜਿੰਨਾ ਚਾਹੋ ਹੱਸ ਲਓ, ਉਹ ਭਰਪੂਰ ਖਜ਼ਾਨਾ ਕਦੇ ਖਤਮ ਨਹੀਂ ਹੁੰਦਾ ਸੀ। ਹੋਇਆ ਇਹ ਹੋਵੇਗਾ ਕਿ ਜਦੋਂ ਖਜ਼ਾਨਾ ਲੱਕੜ ਦਾਦੇ, ਫੱਕੜ ਦਾਦੇ, ਪੜਦਾਦੇ, ਦਾਦੇ, ਪਿਓ ਆਦਿ ਵਿੱਚੋਂ ਲੰਘ ਕੇ ਛੱਬੇ ਭਾਜੀ ਤੱਕ ਪਹੁੰਚਿਆ ਹੋਵੇਗਾ ਤਾਂ ਇਹ ਲਗਭਗ ਖਾਲੀ ਹੋ ਗਿਆ ਹੋਵੇਗਾ। ਇਸ ਵਿੱਚ ਹਾਸੇ ਦਾ ਸ਼ਾਇਦ ਹੀ ਇੱਕ ਪੈਸਾ ਵੀ ਨਹੀਂ ਬਚਿਆ ਹੋਵੇਗਾ। ਹੋ ਸਕਦਾ ਛੱਬੇ ਭਾਜੀ ਉਸ ਪੁਰਾਣੇ ਖਾਨਦਾਨ ਦੇ ਗਰੀਬ ਵਾਰਸ ਹੋਣਗੇ ਜਿਨ੍ਹਾਂ ਦੇ ਖਾਲੀ ਹੋ ਚੁੱਕੇ ਖਜ਼ਾਨੇ ਵਿੱਚ ਹੁਣ ਸਿਰਫ ਉਦਾਸੀ ਦੀ ਧੇਲੀ ਯਾਨੀ ਅਠਿਆਨੀ ਬਚੀ ਹੋਵੇਗੀ। ਪਰ ਉਸ ਪੁਰਾਣੇ ਖਾਨਦਾਨ ਦੇ ਅਗਲੇ ਵਾਰਸ ਛੱਬੇ ਭਾਜੀ ਦੇ ਪੁੱਤਰ ਕੋਲ ਕੀ ਬਚੇਗਾ? ਉਹਨਾਂ ਦੇ ਪੁੱਤਰ ਸੁਰਿੰਦਰ ਦੇ ਖਜ਼ਾਨੇ ਵਿੱਚ ਤਾਂ ਉਸ ਉਦਾਸੀ ਦੀ ਧੇਲੀ ਅਠਿਆਨੀ ਵੀ ਨਹੀਂ ਹੋਵੇਗੀ। ਅਕਸਰ ਛੱਬੇ ਭਾਜੀ ਗਲੀ ਵਿੱਚ ਮੰਜੀ ਡਾਹ ਕੇ ਬੈਠ ਜਾਂਦੇ। ਕਦੇ ਅਸੀਂ ਨਿਆਣੇ ਉਹਨਾਂ ਨਾਲ ਗਲੀ ਵਿੱਚ ਬੰਟੇ ਖੇਡਦੇ, ਕਦੇ ਨਿੱਕੇ ਨਿੱਕੇ ਪੱਥਰਾਂ ਵਿੱਚ ਡੋਰ ਬੰਨ੍ਹ ਕੇ ਇੱਕ ਦੂਜੇ ਨਾਲ ਆ ਗੁਲਾਬੋ ਕਾਂਟੀਆਂ ਖੇਡ ਰਹੇ ਹੁੰਦੇ। ਕਦੇ ਉਹ ਸਾਨੂੰ ਸ਼ਤਰੰਜ ਖੇਡਣਾ ਸਿਖਾ ਰਹੇ ਹੁੰਦੇ ਤਾਂ ਕਦੇ ਅਸੀਂ ਸਾਰੇ ਉਹਨਾਂ ਦੇ ਕੋਠੇ ਚੜ੍ਹ ਕੇ ਉਹਨਾਂ ਦੀ ਸਿਖਲਾਈ ਵਿੱਚ ਗੁੱਡੀਆਂ ਉਡਾ ਰਹੇ ਹੁੰਦੇ। ਜਦੋਂ ਛੱਬੇ ਭਾਜੀ ਦੀ ਗੁੱਡੀ ਕਿਸੇ ਦੂਜੇ ਦੀ ਗੁੱਡੀ ਨੂੰ ਕੱਟ ਦਿੰਦੀ ਤਾਂ ਅਸੀਂ ਸਾਰੇ ਬੱਚੇ ਆਈ ਵੋ ਵੋ ਕਾਟਾ ਦੀ ਆਵਾਜ਼ ਸਾਰੇ ਪਾਸੇ ਫੈਲਾ ਦਿੰਦੇ।
ਛੱਬੇ ਭਾਜੀ ਬੜੇ ਵਧੀਆ ਪਤੰਗਬਾਜ਼ ਸਨ। ਉਹਨਾਂ ਦੀ ਮਾਂਜਾ ਡੋਰ ਅਤੇ ਗੁੱਡੀ ਉਡਾਉਣ ਦੀ ਕਲਾਕਾਰੀ ਦੀ ਚਰਚਾ ਦੂਰ-ਦੂਰ ਤੱਕ ਸੀ। ਦੂਜੇ ਗੁੱਡੀ ਉਡਾਉਣ ਵਾਲੇ ਉਹਨਾਂ ਦੀ ਗੁੱਡੀ ਨਾਲ ਪੇਚਾ ਪਾਉਣ ਤੋਂ ਘਬਰਾਉਂਦੇ ਸਨ, ਪਰ ਅਸੀਂ ਸਾਰੇ ਬੱਚੇ ਉਹਨਾਂ ਨੂੰ ਅਸਮਾਨ ਵਿੱਚ ਉੱਡਦੀਆਂ ਬਾਕੀ ਸਾਰੀਆਂ ਗੁੱਡੀਆਂ ਕੱਟਣ ਲਈ ਹੱਲਾਸ਼ੇਰੀ ਦਿੰਦੇ ਰਹਿੰਦੇ। ਅਸੀਂ 6-7 ਮੁੰਡੇ ਸੀ। ਮੈਂ, ਕਰਮਜੀਤ, ਬਿੱਟੂ, ਸ਼ਾਣੇ, ਬੰਟੀ, ਲਵਲੀ ਅਤੇ ਟੀਟੂ। ਕਦੇ-ਕਦਾਈਂ ਸਾਡਾ ਇੱਕ ਹੋਰ ਮਿੱਤਰ ਤੋਤਾ ਵੀ ਸਾਡੇ ਨਾਲ ਰਲ ਜਾਂਦਾ। ਛੱਬੇ ਭਾਜੀ ਦਾ ਪੁੱਤਰ ਸੁਰਿੰਦਰ ਅਤੇ ਧੀ ਸਿਮਰਨ ਹਾਲਾਂਕਿ ਉਮਰ ਵਿੱਚ ਸਾਡੇ ਤੋਂ ਕੁਝ ਵੱਡੇ ਸਨ, ਪਰ ਉਹ ਵੀ ਨੱਚਣ ਟੱਪਣ ਵਿੱਚ ਸਾਡੇ ਨਾਲ ਹੀ ਰਹਿੰਦੇ। ਛੱਬੇ ਭਾਜੀ ਜਦੋਂ ਆਲੇ ਦੁਆਲੇ ਉੱਡਦੀਆਂ ਸਾਰੀਆਂ ਗੁੱਡੀਆਂ ਕੱਟ ਦਿੰਦੇ ਤੇ ਅਸੀਂ ਸਾਰੇ ਦੂਜਿਆਂ ਦੀਆਂ ਕੱਟੀਆਂ ਹੋਈਆਂ ਗੁੱਡੀਆਂ ਤੇ ਬਹੁਤ ਸਾਰੀ ਡੋਰ ਲੁੱਟ ਲੈਂਦੇ, ਤਾਂ ਕਿਤੇ ਜਾ ਕੇ ਸਾਨੂੰ ਠੰਡ ਪੈਂਦੀ। ਫਿਰ ਥੋੜ੍ਹੀ ਦੇਰ ਛੱਬੇ ਭਾਜੀ ਸਾਨੂੰ ਗੁੱਡੀ ਉਡਾਉਣਾ ਸਿਖਾਉਂਦੇ ਤੇ ਪੇਚਾ ਪਾਉਣ ਦੀਆਂ ਬਰੀਕੀਆਂ ਦੱਸਦੇ। ਇਹ ਸਿਖਲਾਈ ਗੁੱਡੀ ਉਡਾਉਣ ਦੇ ਕ੍ਰੈਸ਼ ਕੋਰਸ ਵਰਗੀ ਹੁੰਦੀ। ਇਸ ਵਿੱਚ ਪਿੰਨਾਂ ਲਪੇਟਣਾ, ਅੱਖਾਂ ਦਾਰ ਕੰਨੀ ਪਾਉਣਾ, ਢਿੱਲ ਦੇਣਾ, ਹੱਥ ਮਾਰਨਾ, ਹਵਾ ਲੱਗਣੀ ਵਰਗੇ ਵਾਕ ਖੁੱਲ੍ਹ ਕੇ ਵਰਤੇ ਜਾਂਦੇ। ਜਦੋਂ ਅਸੀਂ ਸਾਰੇ ਬੱਚੇ ਥੱਕ ਜਾਂਦੇ ਤਾਂ ਝਾਈ ਜੀ, ਛੱਬੇ ਭਾਜੀ ਦੇ ਮਾਤਾ ਜੀ, ਸਾਡੇ ਵਾਸਤੇ ਖਾਣ ਲਈ ਗੱਚਕ, ਰਿਉੜੀਆਂ ਤੇ ਮੂੰਗਫਲੀ ਲੈ ਕੇ ਕੋਠੇ ਤੇ ਆ ਜਾਂਦੇ। ਨਾਲ ਹੀ ਛੱਬੇ ਭਾਜੀ ਲਈ ਅਦਰਕ ਅਤੇ ਇਲਾਇਚੀ ਪਾ ਕੇ ਬਣਾਈ ਹੋਈ ਦੁੱਧ ਪੱਤੀ ਹੁੰਦੀ। ਅਸੀਂ ਸਾਰੇ ਬੱਚੇ ਝਾਈ ਜੀ ਨੂੰ ਪੈਰੀਂ ਪੈਣਾ ਹਾਂ ਜੀ ਕਹਿੰਦੇ ਅਤੇ ਉਹਨਾਂ ਤੋਂ ਜਿਉਂਦੇ ਰਹੋ ਦੀ ਅਸੀਸ ਵੀ ਲੈਂਦੇ। ਫਿਰ ਅਸੀਂ ਸਾਰੇ ਛੱਬੇ ਭਾਜੀ ਦੇ ਮਗਰ ਪੈ ਜਾਂਦੇ। ਭਾਜੀ, ਕਹਾਣੀ ਸੁਣਾਓ। ਸਾਨੂੰ ਛੱਬੇ ਭਾਜੀ ਦੀਆਂ ਕਹਾਣੀਆਂ ਦਾ ਪੁੱਸ ਪੈ ਗਿਆ ਸੀ। ਇਹ ਇੱਕ ਤੜਪ, ਇੱਕ ਜਨੂੰਨ ਵਾਂਗ ਸਨ। ਲੈ ਰਾਜੇ, ਨੇਕੀ ਅਤੇ ਪੁੱਛਗਿੱਛ। ਆ ਜਾਓ ਭਾਈ ਸਾਰੇ ਬੱਚਿਓ। ਛੱਬੇ ਭਾਜੀ ਦੀ ਇਹ ਆਵਾਜ਼ ਸੁਣਦੇ ਹੀ ਵਿੱਚ ਸਮੁੰਦਰ ਦੇ ਭਟਕਦਾ ਸਾਡਾ ਜਹਾਜ਼ ਜਿਵੇਂ ਕੰਢੇ ਆ ਕੇ ਖੜ੍ਹ ਜਾਂਦਾ। ਛੱਬੇ ਭਾਜੀ ਨੂੰ ਇੰਨੀਆਂ ਕਹਾਣੀਆਂ ਆਉਂਦੀਆਂ ਕਿਵੇਂ ਹਨ? ਅਕਸਰ ਅਸੀਂ ਬੱਚੇ ਹੈਰਾਨ ਹੋ ਕੇ ਸੋਚਦੇ, ਦਾੜ੍ਹੀ ਮੁੱਛਾਂ ਵਿੱਚ ਮੁਸਕਰਾਉਂਦੇ। ਉਹਨਾਂ ਦੇ ਚਿੱਟੇ ਦੰਦ ਮੈਨੂੰ ਅੱਜ ਵੀ ਯਾਦ ਹਨ। ਉਹ ਹਮੇਸ਼ਾ ਨੀਲੀ ਪੱਗ ਬੰਨ੍ਹਿਆ ਕਰਦੇ ਸਨ। ਪੁੱਤ, ਨੀਲਾ ਰੰਗ ਅਸਮਾਨ ਦਾ ਹੁੰਦਾ ਹੈ, ਨੀਲਾ ਰੰਗ ਸਮੁੰਦਰ ਦਾ ਹੁੰਦਾ ਹੈ, ਬੜਾ ਸ਼ਾਂਤ ਹੁੰਦਾ ਹੈ, ਪਰ ਇਸ ਰੰਗ ਵਿੱਚ ਅਥਾਹ ਡੂੰਘਾਈ ਹੁੰਦੀ ਹੈ, ਸਮਝੇ? ਉਹ ਕਹਿੰਦੇ। ਉਹਨਾਂ ਦੇ ਘਰ ਦੇ ਪਰਦਿਆਂ ਦਾ ਰੰਗ ਵੀ ਨੀਲਾ ਸੀ। ਜ਼ਰੂਰ ਛੱਬੇ ਭਾਜੀ ਨੂੰ ਇਹ ਕਹਾਣੀਆਂ ਝਾਈ ਜੀ ਸੁਣਾਉਂਦੇ ਹੋਣਗੇ। ਅਕਸਰ ਅਸੀਂ ਬੱਚੇ ਇੱਕ ਦੂਜੇ ਨੂੰ ਕਹਿੰਦੇ। ਝਾਈ ਜੀ ਨੂੰ ਦੇਖਣਾ, ਉਹਨਾਂ ਨਾਲ ਗੱਲਾਂ ਕਰਨਾ ਟਾਈਮ ਮਸ਼ੀਨ ਵਿੱਚ ਬੈਠ ਕੇ ਪੁਰਾਣੇ ਸਮਿਆਂ ਵਿੱਚ ਚਲੇ ਜਾਣ ਵਰਗਾ ਸੀ। ਪਿੱਛੇ ਮੁੜ ਕੇ ਦੇਖਣ ਤੇ ਹੁਣ ਤਾਂ ਮੈਨੂੰ ਵੀ ਇੰਝ ਹੀ ਲੱਗਦਾ ਹੈ। ਉਹਨਾਂ ਦੇ ਚਿਹਰੇ ਦੀ ਇੱਕ ਇੱਕ ਝੁਰੜੀ ਵਿੱਚ ਜਿਵੇਂ ਸੈਂਕੜੇ ਵਰ੍ਹੇ ਬੰਦ ਪਏ ਸਨ। ਉਹਨਾਂ ਦੇ ਮੂੰਹੋਂ ਨਿਕਲਿਆ ਇੱਕ ਇੱਕ ਲਫ਼ਜ਼ ਆਦਮ ਗੂੰਜ ਵਰਗਾ ਹੁੰਦਾ, ਪਰ ਉਹਨਾਂ ਦੀ ਗੋਦੀ ਵਿੱਚ ਬੈਠ ਕੇ ਬੜਾ ਸਕੂਨ ਮਿਲਦਾ ਸੀ। ਦੂਜੇ ਪਾਸੇ ਛਾਬੇ ਭਾਜੀ ਦਾ ਪੁੱਤਰ ਸੀ। ਉਸ ਨਾਲ ਗੱਲ ਕਰਨਾ ਜਿਵੇਂ ਟਾਈਮ ਮਸ਼ੀਨ ਵਿੱਚ ਬੈਠ ਕੇ ਦੂਰ ਭਵਿੱਖ ਵਿੱਚ ਜਾਣ ਵਰਗਾ ਹੁੰਦਾ ਸੀ।
ਪਿੱਛੇ ਮੁੜ ਕੇ ਦੇਖਾਂ ਤਾਂ ਹੁਣ ਮੈਨੂੰ ਇੰਝ ਹੀ ਜਾਪਦਾ ਹੈ। ਸੁਰਿੰਦਰ ਹਮੇਸ਼ਾ Halley's comet, comet Shoemaker, big bang, black hole, radio telescope, red star, light years ਆਦਿ ਦੀਆਂ ਗੱਲਾਂ ਕਰਦਾ ਹੁੰਦਾ ਸੀ। ਉਹ ਗੁਰੂ ਨਾਨਕ ਦੇਵ ਯੂਨੀਵਰਸਿਟੀ ਅੰਮ੍ਰਿਤਸਰ ਤੋਂ ਐਸਟ੍ਰੋਫਿਜ਼ਿਕਸ ਵਿੱਚ MSc ਕਰਨਾ ਚਾਹੁੰਦਾ ਸੀ। ਉਸ ਦਾ ਸੁਪਨਾ ਨਾਸਾ ਜਾ ਕੇ ਪੁਲਾੜ ਯਾਤਰਾਵਾਂ ਕਰਨ ਦਾ ਸੀ। ਪਰ ਉਸ ਵੇਲੇ ਉਸ ਦੀਆਂ ਗੱਲਾਂ ਸਾਨੂੰ ਬੱਚਿਆਂ ਨੂੰ ਜ਼ਰਾ ਘੱਟ ਹੀ ਸਮਝ ਆਉਂਦੀਆਂ ਸਨ। ਸਾਡੇ ਲਈ ਤਾਂ ਇੰਨਾ ਹੀ ਕਾਫੀ ਸੀ ਕਿ ਸੁਰਿੰਦਰ ਛੱਬੇ ਭਾਜੀ ਦਾ ਪੁੱਤਰ ਸੀ। ਹਾਲਾਂਕਿ ਕਦੇ-ਕਦਾਈ ਮੈਂ ਵੀ ਉਸ ਦੇ ਟੈਲੀਸਕੋਪ ਤੇ ਰਾਤ ਨੂੰ ਅਸਮਾਨ ਦੇ ਤਾਰੇ ਦੇਖ ਲੈਂਦਾ ਸੀ। ਛੱਬੇ ਭਾਜੀ ਦੀ ਧੀ ਸਿਮਰਨ 18 ਵਰ੍ਹਿਆਂ ਦੀ ਸੀ। ਉਹ ਤਿੱਖੇ ਨੈਣ ਨਕਸ਼ਾਂ, ਕਣਕ ਵੰਨੇ ਰੰਗ ਵਾਲੀ ਜੋਬਨ ਨਾਲ ਭਰਪੂਰ ਸੋਹਣੀ ਮੁਟਿਆਰ ਸੀ। ਮੈਨੂੰ ਉਹਦੇ ਨਾਲ ਰਹਿਣਾ, ਉਸ ਨਾਲ ਗੱਲਾਂ ਕਰਨਾ ਚੰਗਾ ਲੱਗਦਾ। ਉਦੋਂ ਮੈਂ 13 ਵਰ੍ਹਿਆਂ ਦਾ ਹੋ ਗਿਆ ਸੀ ਤੇ ਨਾਲ ਉੱਠਦੇ ਬੈਠਦੇ ਜਦੋਂ ਕਦੇ ਮੇਰੇ ਨੱਕ ਵਿੱਚ ਉਸ ਦੀ ਜਵਾਨ ਦੇਹ ਦੀ ਖੁਸ਼ਬੂ ਪੈਂਦੀ ਤਾਂ ਮੇਰਾ ਅੰਦਰ ਜਿਵੇਂ ਨਸ਼ਾ ਜਿਹਾ ਜਾਂਦਾ। ਉਦੋਂ ਮੇਰਾ ਚਿੱਤ ਹਮੇਸ਼ਾ ਸਿਮਰਨ ਦੇ ਨੇੜੇ ਤੇੜੇ ਰਹਿਣ ਨੂੰ ਕਰਦਾ। ਕਦੇ ਕਦਾਈ ਛੱਬੇ ਭਾਜੀ ਕੁਝ ਦਿਨਾਂ ਲਈ ਅੰਮ੍ਰਿਤਸਰ ਤੋਂ 15-20 ਕਿਲੋਮੀਟਰ ਦੂਰ ਆਪਣੇ ਜੱਦੀ ਪਿੰਡ ਚੜ੍ਹਦੀ ਕਲਾ ਚਲੇ ਜਾਂਦੇ। ਇੱਕ ਵਾਰ ਸਕੂਲ ਦੀਆਂ ਛੁੱਟੀਆਂ ਵਿੱਚ ਜ਼ਿੱਦ ਕਰਕੇ ਮੈਂ ਵੀ ਉਹਨਾਂ ਨਾਲ ਚਲਾ ਗਿਆ। ਮੇਰੇ ਬਾਪੂ ਜੀ ਛੱਬੇ ਭਾਜੀ ਦੇ ਮਿੱਤਰ ਸਨ। ਇਸ ਲਈ ਛੱਬੇ ਭਾਜੀ ਵੱਲੋਂ ਭਰੋਸਾ ਦਵਾਏ ਜਾਣ ਤੇ ਉਹਨਾਂ ਨੇ ਮੈਨੂੰ ਛੱਬੇ ਭਾਜੀ ਨਾਲ ਪਿੰਡ ਜਾਣ ਦੀ ਇਜਾਜ਼ਤ ਦੇ ਦਿੱਤੀ। ਤੁਸੀਂ ਫਿਕਰ ਨਾ ਕਰੋ ਜੀ, ਇਹਨੂੰ ਕੁਝ ਨਹੀਂ ਹੁੰਦਾ, ਇਹ ਮੇਰੇ ਪੁੱਤ ਵਰਗਾ ਹੈ। ਸੁਰਿੰਦਰ ਅਤੇ ਸਿਮਰਨ ਵੀ ਨਾਲ ਜਾ ਰਹੇ ਨੇ, ਅਸੀਂ ਸਾਰੇ ਇਹਦਾ ਖਿਆਲ ਰੱਖਾਂਗੇ। ਛੱਬੇ ਭਾਜੀ ਨੇ ਬਾਪੂ ਜੀ ਦੇ ਚਿਹਰੇ ਤੇ ਫਿਕਰ ਭਾਸਦਿਆਂ ਕਿਹਾ ਸੀ। ਪਿੰਡ ਵਿੱਚ ਇੱਕ ਸਾਂਝ ਹੁੰਦੀ ਹੈ, ਇੱਕ ਜਾਣੀ ਪਛਾਣੀ ਖਿੱਚ ਹੁੰਦੀ ਹੈ ਜੋ ਸ਼ਹਿਰਾਂ ਦੇ ਓਪਰੇ ਮਾਹੌਲ ਤੋਂ ਬਿਲਕੁਲ ਵੱਖਰੀ ਹੁੰਦੀ ਹੈ। ਹੁਣ ਜਦੋਂ ਮੈਂ ਪਿੱਛੇ ਮੁੜ ਕੇ ਦੇਖਦਾ ਹਾਂ ਤਾਂ ਇਹੀ ਲੱਗਦਾ ਹੈ। ਜਿੰਨੇ ਦਿਨ ਵੀ ਮੈਂ ਛੱਬੇ ਭਾਜੀ ਦੇ ਪਿੰਡ ਰਿਹਾ, ਅਸੀਂ ਟਿਊਬਵੈੱਲ ਤੇ ਹੀ ਨਹਾਉਂਦੇ ਤੇ ਦੁਪਹਿਰ ਦੀ ਰੋਟੀ ਖੇਤਾਂ ਵਿੱਚ ਖਾਂਦੇ। ਉਦੋਂ ਮੈਂ ਪਹਿਲੀ ਵਾਰ ਟਰੈਕਟਰ ਤੇ ਚੜ੍ਹਿਆ ਸੀ। ਕੁੜਤਾ ਚਾਦਰਾ ਪਾਈ ਛੱਬੇ ਭਾਜੀ ਉਸ ਉਮਰ ਵਿੱਚ ਵੀ ਬਹੁਤ ਸੋਹਣੇ ਲੱਗਦੇ ਸਨ। ਜਦੋਂ ਆਪਣੀ ਬਾਂਹ ਮੋੜਦੇ ਸਨ ਤਾਂ ਡੌਲੇ ਬਣਦੇ ਸਨ। ਉਹ ਲੰਮੇ ਤਗੜੇ ਜੱਟ ਸਿੱਖ ਸਨ। ਉਹਨਾਂ ਦੇ ਚੌੜੇ ਮੋਢਿਆਂ ਤੇ ਬੈਠ ਕੇ ਸਰ੍ਹੋਂ ਦੇ ਖੇਤ ਵਿੱਚ ਘੁੰਮਣਾ ਮੈਨੂੰ ਅੱਜ ਵੀ ਯਾਦ ਹੈ। ਪੁੱਤ, ਰੱਜ ਕੇ ਖਾਇਆ ਪੀਆ ਕਰ, ਸਿਹਤ ਬਣਾ। ਖਾਣ ਪੀਣ ਦੇ ਮਾਮਲੇ ਵਿੱਚ ਉਹ ਪੱਕੇ ਅੰਮ੍ਰਿਤਸਰੀਏ ਸਨ। ਝਾਈ ਜੀ ਵੀ ਸਾਡੇ ਨਾਲ ਆਏ ਸਨ। ਉਸ ਦਿਨ ਉਹਨਾਂ ਨੇ ਮੱਕੀ ਦੀ ਰੋਟੀ ਤੇ ਸਰ੍ਹੋਂ ਦਾ ਸਾਗ ਖੁਆਇਆ ਸੀ। ਮੈਂ ਇੰਨਾ ਸਵਾਦ ਖਾਣਾ ਜਿਵੇਂ ਪਹਿਲੀ ਵਾਰ ਖਾਇਆ ਸੀ। ਜਾਪਦਾ ਸੀ ਜਿਵੇਂ ਉਹਨਾਂ ਦੇ ਹੱਥਾਂ ਵਿੱਚ ਜਾਦੂ ਹੋਵੇ। ਉਸੇ ਦਿਨ ਸਿਮਰਨ ਨੇ ਮੈਨੂੰ, ਜਦ ਅਸੀਂ ਇਕੱਲੇ ਸਾਂ, ਪਿੱਛੇ ਪਿੱਛੇ ਆਉਂਦਾ ਮੇਰੀ ਚਾਲ ਵੇਂਹਦਾ ਆਈਂ, ਚੀਰੇ ਵਾਲਿਆ ਵੇਖਦਾ ਆਈਂ ਵੇ, ਮੇਰਾ ਲੌਂਗ ਗਵਾਚਾ ਗੀਤ ਸੁਣਾਇਆ ਸੀ। ਅਸੀਂ ਦੋਵੇਂ ਤੁਰਦੇ ਤੁਰਦੇ ਖੇਤਾਂ ਵੱਲ ਚਲੇ ਗਏ ਸੀ। ਸਿਮਰਨ ਨੇ ਫੁਲਕਾਰੀ ਵਾਲਾ ਗੁਲਾਬੀ ਸੂਟ ਪਾਇਆ ਹੋਇਆ ਸੀ। ਅਚਾਨਕ ਤੇਜ਼ ਹਵਾ ਦੇ ਬੁੱਲੇ ਨਾਲ ਉਸ ਦੀ ਚੁੰਨੀ ਉੱਡ ਗਈ ਸੀ। ਮੈਂ ਭੱਜ ਕੇ ਚੁੰਨੀ ਫੜ ਲਈ। ਜਦ ਮੈਂ ਸਿਮਰਨ ਨੂੰ ਉਸ ਦੀ ਚੁੰਨੀ ਮੋੜੀ ਤਾਂ ਉਸਨੇ ਪਿਆਰ ਨਾਲ ਮੇਰਾ ਹੱਥ ਚੁੰਮ ਲਿਆ ਸੀ।
ਤੁਸੀਂ ਬਹੁਤ ਸੋਹਣੇ ਹੋ, ਮੈਂ ਸੰਗਦੇ ਹੋਏ ਇਹ ਵੀ ਕਹਿ ਦਿੱਤਾ ਸੀ। ਚੱਲ ਝੂਠਾ, ਸਿਮਰਨ ਨੇ ਬਣਾਉਟੀ ਗੁੱਸੇ ਨਾਲ ਕਿਹਾ, ਹਾਲਾਂਕਿ ਉਸ ਦੀ ਅੱਖਾਂ ਖੁਸ਼ੀ ਨਾਲ ਲਿਸ਼ਕ ਰਹੀਆਂ ਸਨ ਅਤੇ ਉਹ ਖੁੱਲ੍ਹ ਕੇ ਹੱਸ ਰਹੀ ਸੀ। ਉਸ ਦਿਨ ਸਿਮਰਨ ਮੈਨੂੰ ਬਹੁਤ ਚੰਗੀ ਲੱਗੀ ਸੀ। ਮੈਂ ਉਸ ਦੇ ਅੱਲ੍ਹੜ ਛਣਕਦੇ ਹੋਏ ਹਾਸੇ ਦਾ ਦੀਵਾਨਾ ਸੀ। ਉਸੇ ਹੀ ਸ਼ਾਮ ਛੱਬੇ ਭਾਜੀ ਨੇ ਮੈਨੂੰ, ਸੁਰਿੰਦਰ ਅਤੇ ਸਿਮਰਨ ਨੂੰ ਇੱਕ ਅਜਿਹੀ ਦਿਲ ਟੁੰਬਣ ਵਾਲੀ ਕਹਾਣੀ ਸੁਣਾਈ ਜੋ ਅੱਜ ਵੀ ਮੇਰੀਆਂ ਅੱਖਾਂ ਗਿੱਲੀਆਂ ਕਰ ਦਿੰਦੀ ਹੈ। ਪੁੱਤ, ਅੱਜ ਮੈਂ ਤੁਹਾਨੂੰ ਇੱਕ ਸੱਚੀ ਕਹਾਣੀ ਸੁਣਾਉਂਦਾ ਹਾਂ। 1971 ਦੀ ਭਾਰਤ ਪਾਕਿਸਤਾਨ ਜੰਗ ਅਸੀਂ ਜਿੱਤੀ ਸੀ, ਪਰ ਆਪਣੇ ਫੌਜੀਆਂ ਦੀਆਂ ਕੁਰਬਾਨੀਆਂ ਤੋਂ ਬਾਅਦ ਛੱਬੇ ਭਾਜੀ ਨੇ ਕਹਾਣੀ ਸ਼ੁਰੂ ਕੀਤੀ। ਜੰਗ ਖਤਮ ਹੋਣ ਮਗਰੋਂ ਵੀ ਸਾਡੇ ਦਰਜਨਾਂ ਫੌਜੀ ਲਾਪਤਾ ਸਨ। ਉਹਨਾਂ ਦੇ ਘਰ ਦੇ ਉਹਨਾਂ ਨੂੰ ਸ਼ਿੱਦਤ ਨਾਲ ਲੱਭ ਰਹੇ ਸਨ। 2-2.5 ਮਹੀਨੇ ਮਗਰੋਂ ਅਜਿਹੇ ਇੱਕ ਫੌਜੀ ਨੇ ਆਪਣੇ ਘਰਦਿਆਂ ਨੂੰ ਫੋਨ ਕੀਤਾ। ਫੋਨ ਤੇ ਉਹਨੇ ਦੱਸਿਆ ਕਿ ਉਹ ਜੰਗ ਵਿੱਚ ਜ਼ਖਮੀ ਹੋ ਗਿਆ ਸੀ, ਪਰ ਉਸਦੇ ਇੱਕ ਸਾਥੀ ਨੇ ਆਪਣੀ ਜਾਨ ਤੇ ਖੇਡ ਕੇ ਉਸ ਨੂੰ ਬਚਾ ਲਿਆ ਹੈ। ਇਸ ਦੌਰਾਨ ਉਸ ਦਾ ਫੌਜੀ ਸਾਥੀ ਬੁਰੀ ਤਰ੍ਹਾਂ ਜ਼ਖਮੀ ਹੋ ਗਿਆ। ਉਸ ਦੇ ਫੌਜੀ ਸਾਥੀ ਦੇ ਦੋਵੇਂ ਹੱਥ ਅਤੇ ਇੱਕ ਲੱਤ ਵੱਢਣੀ ਪਈ ਤਾਂ ਕਿਤੇ ਜਾ ਕੇ ਉਸ ਦੀ ਜਾਨ ਬਚਾਈ ਜਾ ਸਕੀ। ਫੋਨ ਤੇ ਫੌਜੀ ਨੇ ਆਪਣੇ ਘਰਦਿਆਂ ਨੂੰ ਇਹ ਵੀ ਦੱਸਿਆ ਕਿ ਉਸ ਦਾ ਫੌਜੀ ਸਾਥੀ ਹੁਣ ਅਪਾਹਜ ਹੋ ਗਿਆ ਸੀ। ਉਸ ਫੌਜੀ ਨੇ ਆਪਣੇ ਘਰਦਿਆਂ ਨੂੰ ਅੱਗੇ ਪੁੱਛਿਆ ਕਿ ਕੀ ਉਸ ਦਾ ਅਪਾਹਜ ਮਿੱਤਰ ਉਸ ਦੇ ਘਰ ਰਹਿ ਸਕਦਾ ਹੈ? ਉਸ ਅਪਾਹਜ ਦਾ ਹੁਣ ਕੋਈ ਨਹੀਂ। ਇਸ ਲਈ ਫੌਜੀ ਨੇ ਆਪਣੇ ਘਰਦਿਆਂ ਨੂੰ ਗੁਜ਼ਾਰਿਸ਼ ਕੀਤੀ ਕਿ ਉਸ ਦੇ ਅਪਾਹਜ ਮਿੱਤਰ ਨੂੰ ਅਪਣਾ ਲੈਣ। ਅਸੀਂ ਸਾਰੇ ਧਿਆਨ ਨਾਲ ਭਾਜੀ ਦੀ ਕਹਾਣੀ ਸੁਣ ਰਹੇ ਸੀ, ਪਰ ਉਸ ਫੌਜੀ ਦੇ ਘਰਦਿਆਂ ਨੇ ਉਸ ਨੂੰ ਆਪਣੇ ਅਪਾਹਜ ਸਾਥੀ ਨੂੰ ਆਪਣੇ ਨਾਲ ਘਰ ਲਿਆਉਣ ਤੋਂ ਮਨ੍ਹਾ ਕਰ ਦਿੱਤਾ। ਉਹ ਉਸ ਦੇ ਅਪਾਹਜ ਸਾਥੀ ਦਾ ਬੋਝ ਚੁੱਕਣ ਲਈ ਤਿਆਰ ਨਹੀਂ ਸਨ। ਇਹ ਸੁਣ ਕੇ ਉਸ ਫੌਜੀ ਨੇ ਫੋਨ ਬੰਦ ਕਰ ਦਿੱਤਾ। ਫਿਰ ਕੀ ਹੋਇਆ ਭਾਜੀ? ਮੈਂ ਪੁੱਛਿਆ। ਪੁੱਤ, ਇਸ ਮਗਰੋਂ ਉਸ ਫੌਜੀ ਦੇ ਘਰਦਿਆਂ ਨੂੰ ਉਸ ਦਾ ਕੋਈ ਥਹੁ ਪਤਾ ਨਹੀਂ ਲੱਗਿਆ। ਉਸਨੇ ਫਿਰ ਕਦੇ ਆਪਣੇ ਘਰਦਿਆਂ ਨੂੰ ਫੋਨ ਨਹੀਂ ਕੀਤਾ। ਸ਼ੱਬੇ ਭਾਜੀ ਨੇ ਉਦਾਸ ਆਵਾਜ਼ ਵਿੱਚ ਕਿਹਾ। ਅਜਿਹਾ ਕਿਉਂ ਭਾਜੀ? ਮੈਂ ਫਿਰ ਪੁੱਛਿਆ। ਅਜਿਹਾ ਇਸ ਲਈ ਪੁੱਤ, ਕਿਉਂਕਿ ਦਰਅਸਲ ਉਸ ਦੇ ਅਪਾਹਜ ਫੌਜੀ ਸਾਥੀ ਦੀ ਕਹਾਣੀ ਝੂਠੀ ਸੀ। ਅਸਲ ਵਿੱਚ ਉਹ ਫੌਜੀ ਖੁਦ ਹੀ ਜੰਗ ਵਿੱਚ ਅਪਾਹਜ ਹੋ ਗਿਆ ਸੀ। ਆਪਣੇ ਘਰ ਫੋਨ ਕਰਕੇ ਉਹ ਦਰਅਸਲ ਇਹ ਜਾਣਨਾ ਚਾਹੁੰਦਾ ਸੀ ਕਿ ਕਿਤੇ ਉਸਦੇ ਘਰ ਦੇ ਹੁਣ ਉਸ ਨੂੰ ਬੋਝ ਤਾਂ ਨਹੀਂ ਸਮਝਣਗੇ। ਆਪਣੇ ਘਰਦਿਆਂ ਦਾ ਇਮਤਿਹਾਨ ਲੈਣ ਲਈ ਉਸ ਫੌਜੀ ਨੇ ਉਹਨਾਂ ਨੂੰ ਆਪਣੇ ਅਪਾਹਜ ਮਿੱਤਰ ਦੀ ਝੂਠੀ ਕਹਾਣੀ ਸੁਣਾਈ ਸੀ। ਘਰਦਿਆਂ ਦੀ ਗੱਲ ਸੁਣ ਕੇ ਉਸ ਫੌਜੀ ਦਾ ਦਿਲ ਟੁੱਟ ਗਿਆ। ਉਹ ਫਿਰ ਕਦੇ ਆਪਣੇ ਘਰਦਿਆਂ ਨੂੰ ਨਹੀਂ ਮਿਲਿਆ।
ਛੱਬੇ ਭਾਜੀ ਦੀ ਆਵਾਜ਼ ਵਿੱਚ ਬੇਹੱਦ ਦਰਦ ਸੀ। ਕਹਾਣੀ ਸੁਣ ਕੇ ਸਾਡੀਆਂ ਅੱਖਾਂ ਵੀ ਭਿੱਜ ਗਈਆਂ ਸਨ। ਤੁਹਾਨੂੰ ਇਹ ਕਹਾਣੀ ਕਿਵੇਂ ਪਤਾ ਭਾਜੀ? ਮੇਰੇ ਕੋਲ ਰਿਹਾ ਨਾ ਗਿਆ ਤਾਂ ਮੈਂ ਪੁੱਛ ਹੀ ਲਿਆ। ਮੈਨੂੰ ਇਹ ਕਹਾਣੀ ਇਸ ਲਈ ਪਤਾ ਹੈ ਪੁੱਤ, ਕਿਉਂਕਿ ਇਹ ਮੇਰੇ ਜਿਗਰੀ ਯਾਰ ਦੀ ਕਹਾਣੀ ਹੈ। ਇਹ ਕਹਿੰਦੇ ਹੋਏ ਛੱਬੇ ਭਾਜੀ ਦੀਆਂ ਅੱਖਾਂ ਵਿੱਚ ਵੀ ਅੱਥਰੂ ਆ ਗਏ। ਪਿੱਛੇ ਮੁੜ ਕੇ ਦੇਖਦਾ ਹਾਂ ਤਾਂ ਇਹ ਸਭ ਕਿਸੇ ਬੀਤੇ ਹੋਏ ਯੁੱਗ ਦੀ ਗੱਲ ਲੱਗਦੀ ਹੈ। ਇੱਕ ਪੁਰਾਣੀ ਕਥਾ, ਇੱਕ ਪਿਛਲਾ ਜਨਮ। ਖਬਰਦਾਰ, ਅੱਗੇ ਕਹਾਣੀ ਵਿੱਚ ਕੁਝ ਅੰਨ੍ਹੇ ਮੋੜ ਹਨ। ਦਹਾਕਿਆਂ ਪਹਿਲਾਂ ਇੱਕ ਬਚਪਨ ਸੀ। ਬਚਪਨ ਖੁਸ਼ੀਆਂ ਭਰੀਆਂ ਕਿਲਕਾਰੀਆਂ ਮਾਰਦਾ, ਇੱਕ ਮਾਸੂਮ ਹਾਜ਼ਰੀ ਸੂਰਜ, ਚੰਨ ਅਤੇ ਤਾਰਿਆਂ ਹੇਠਾਂ। ਬਚਪਨ ਚਿੜੀ ਦਾ ਖੰਭ ਸੀ। ਬਚਪਨ ਉੱਡਦੀਆਂ ਕੱਟਦੀਆਂ ਗੁੱਡੀਆਂ ਸਨ। ਬਚਪਨ ਝਾਈ ਜੀ ਦੀ ਗੋਦ ਸੀ। ਬਚਪਨ ਛੱਬੇ ਭਾਜੀ ਦੀਆਂ ਕਹਾਣੀਆਂ ਸਨ। ਆਪਣੀ ਡਾਇਰੀ ਦੇ ਅੰਸ਼। ਹੌਲੀ ਹੌਲੀ ਮੈਂ ਵੱਡਾ ਹੋ ਰਿਹਾ ਸੀ। ਪਤਾ ਨਹੀਂ ਕਦੋਂ ਮੇਰੇ ਸਮੇਂ ਵਿੱਚ ਕਈ ਨੁਕੀਲੇ ਕੰਡੇ ਉਗ ਆਏ ਸਨ। ਮੈਨੂੰ ਲੱਗਣ ਲੱਗਿਆ ਜਿਵੇਂ ਸਮੇਂ ਨੇ ਮੈਨੂੰ ਧੋਖਾ ਦਿੱਤਾ ਹੈ। ਮੇਰਾ ਮਾਸੂਮ ਬਚਪਨ ਮੇਰੇ ਕੋਲੋਂ ਖੋਹ ਲਿਆ ਹੈ। ਇਹ ਅਹਿਸਾਸ ਮੇਰੇ ਵੱਡੇ ਹੋਣ ਦੀ ਸ਼ੁਰੂਆਤ ਸੀ। ਦਰਅਸਲ ਪੰਜਾਬ ਵਿੱਚ ਦਹਿਸ਼ਤਗਰਦੀ ਦਾ ਇੱਕ ਭਿਆਨਕ ਦੌਰ ਸ਼ੁਰੂ ਹੋ ਗਿਆ ਸੀ। ਫਿਰ ਘਰਦਿਆਂ ਨੇ ਉੱਥੋਂ ਦੇ ਵਿਗੜਦੇ ਮਾਹੌਲ ਦੇ ਮੱਦੇਨਜ਼ਰ ਮੈਨੂੰ ਅੱਗੇ ਦੀ ਪੜ੍ਹਾਈ ਲਈ ਦਿੱਲੀ ਭੇਜ ਦਿੱਤਾ। ਰੱਬ ਰਾਖਾ ਪੁੱਤ। ਜਾਂਦੇ ਹੋਏ ਛੱਬੇ ਭਾਜੀ ਨੇ ਮੈਨੂੰ ਹਿੱਕ ਨਾਲ ਲਾਉਂਦਿਆਂ ਕਿਹਾ ਸੀ। ਸਾਡੇ ਦੋਹਾਂ ਦੇ ਗੱਚ ਭਰ ਆਏ ਸੀ, ਅੱਖਾਂ ਭਿੱਜ ਗਈਆਂ ਸਨ। ਹੌਲੀ ਹੌਲੀ ਮੇਰਾ ਅੰਮ੍ਰਿਤਸਰ ਆਉਣਾ ਘੱਟ ਹੁੰਦਾ ਗਿਆ। ਦਹਿਸ਼ਤਗਰਦੀ ਦਾ ਦੌਰ ਆਪਣੇ ਸਿਖਰ ਤੇ ਸੀ। ਕੱਟੜਪੰਥੀ ਦਹਿਸ਼ਤਗਰਦ ਹਿੰਦੂਆਂ ਨੂੰ ਬੱਸਾਂ ਤੋਂ ਲਾਹ ਕੇ ਗੋਲੀਆਂ ਨਾਲ ਭੁੰਨ ਦਿੰਦੇ ਸਨ। ਦੂਜੇ ਪਾਸੇ ਸੁਰੱਖਿਆ ਦਸਤਿਆਂ ਦੀਆਂ ਗੋਲੀਆਂ ਨਾਲ ਬੇਗੁਨਾਹ ਸਿੱਖ ਨੌਜਵਾਨ ਵੀ ਮਾਰੇ ਜਾ ਰਹੇ ਸਨ। ਚਾਰੇ ਪਾਸੇ ਦਹਿਸ਼ਤ ਦਾ ਮਾਹੌਲ ਸੀ। ਦਰਦਨਾਕ ਵਾਰਦਾਤਾਂ ਹੋ ਰਹੀਆਂ ਸਨ। ਪੰਜਾਬ ਦੇ ਦਰਿਆਵਾਂ ਵਿੱਚ ਅੱਗ ਲੱਗ ਗਈ ਸੀ। ਅਜਿਹੇ ਮਾਹੌਲ ਵਿੱਚ ਜਾਨ ਤੇ ਬਣੀ ਹੋਈ ਸੀ। ਬਾਪੂ ਨੇ ਆਪਣਾ ਅੰਮ੍ਰਿਤਸਰ ਵਾਲਾ ਮਕਾਨ ਘੱਟ ਕਿਰਾਏ ਤੇ ਚੜ੍ਹਾ ਦਿੱਤਾ ਤੇ ਅਸੀਂ ਪੂਰਾ ਪਰਿਵਾਰ ਦਿੱਲੀ ਆ ਗਏ। ਫਿਰ ਪਤਾ ਲੱਗਿਆ ਕਿ ਛੱਬੇ ਭਾਜੀ ਜੂਨ 1984 ਵਿੱਚ ਆਪਰੇਸ਼ਨ ਬਲੂ ਸਟਾਰ ਵੇਲੇ ਵੱਡੀ ਪੱਧਰ ਤੇ ਹੋਈ ਫੌਜੀ ਕਾਰਵਾਈ ਦੀ ਲਪੇਟ ਵਿੱਚ ਆ ਗਏ ਸਨ। ਉਹਨਾਂ ਦੇ ਪਿੰਡ ਵਿੱਚ ਕਿਸੇ ਦੀ ਉਹਨਾਂ ਨਾਲ ਨਿੱਜੀ ਦੁਸ਼ਮਣੀ ਸੀ। ਉਸ ਦਾ ਰਿਸ਼ਤੇਦਾਰ ਪੁਲਿਸ ਵਿੱਚ ਸੀ। ਉਸ ਦੀ ਝੂਠੀ ਨਿਸ਼ਾਨਦੇਹੀ ਤੇ ਛੱਬੇ ਭਾਜੀ ਨੂੰ ਇਹ ਕੈਟਾਗਰੀ ਦਾ ਖਤਰਨਾਕ ਦਹਿਸ਼ਤਗਰਦ ਦੱਸ ਕੇ ਉਹਨਾਂ ਨੂੰ ਗ੍ਰਿਫਤਾਰ ਕਰ ਲਿਆ ਗਿਆ ਤੇ ਬਾਅਦ ਵਿੱਚ ਜੋਧਪੁਰ ਜੇਲ੍ਹ ਵਿੱਚ ਬੰਦ ਕਰ ਦਿੱਤਾ ਗਿਆ। ਉਹਨਾਂ ਨੇ ਲੱਖ ਦੁਹਾਈ ਪਾਈ ਕਿ ਵਾਹਿਗੁਰੂ ਦੀ ਸਹੁੰ, ਉਹ ਸੱਚ ਬੋਲ ਰਹੇ ਨੇ। ਉਹਨਾਂ ਆਪਣੇ ਬੱਚਿਆਂ ਦੀ ਸਹੁੰ ਖਾਧੀ ਕਿ ਉਹਨਾਂ ਦਾ ਦਹਿਸ਼ਤਗਰਦਾਂ ਨਾਲ ਕੋਈ ਵਾਸਤਾ ਨਹੀਂ।
ਪਰ ਉਹਨਾਂ ਦੀ ਇੱਕ ਨਾ ਸੁਣੀ ਗਈ। ਕਈ ਸਾਲ ਉਹ ਜੋਧਪੁਰ ਦੀ ਜੇਲ੍ਹ ਵਿੱਚ ਸੜਦੇ ਰਹੇ। ਫਿਰ 1994-95 ਵਿੱਚ ਖਰਾਬ ਸਿਹਤ ਕਰਕੇ ਉਹ ਬੜੀ ਮੁਸ਼ਕਲ ਨਾਲ ਰਿਹਾਅ ਹੋ ਸਕੇ। ਇਸ ਦੌਰਾਨ ਸਿਮਰਨ ਦੇ ਮਾਮੇ ਤੇ ਦੂਜੇ ਰਿਸ਼ਤੇਦਾਰਾਂ ਨੇ ਜ਼ਬਰਦਸਤੀ ਉਸ ਦਾ ਵਿਆਹ ਇੱਕ ਅਧਖੜ ਜਿਹੇ ਕਾਰੋਬਾਰੀ ਨਾਲ ਕਰ ਦਿੱਤਾ, ਪਰ ਉਹ ਇਹ ਬੇਮਿਸਾਲ ਵਿਆਹ ਛੇਤੀ ਟੁੱਟ ਗਿਆ। ਜਦੋਂ ਛੱਬੇ ਭਾਜੀ ਜੇਲ੍ਹ ਤੋਂ ਰਿਹਾਅ ਹੋ ਕੇ ਘਰ ਪਹੁੰਚੇ, ਉਦੋਂ ਤੱਕ 3 ਸਾਲ ਦੀ ਲੰਮੀ ਕਾਨੂੰਨੀ ਲੜਾਈ ਮਗਰੋਂ ਸਿਮਰਨ ਦਾ ਤਲਾਕ ਹੋ ਚੁੱਕਿਆ ਸੀ। ਉਹਨਾਂ ਦੇ ਪੁੱਤਰ ਸੁਰਿੰਦਰ ਦਾ 1-1.5 ਸਾਲ ਤੋਂ ਕਿਸੇ ਨੂੰ ਥਹੁ ਪਤਾ ਨਹੀਂ ਸੀ। ਉਹਨੀਂ ਦਿਨੀਂ ਮੈਂ ਇੱਕ ਰਾਤ ਸੁਪਨਾ ਦੇਖਿਆ। ਸੁਪਨੇ ਵਿੱਚ ਇੱਕ ਦ੍ਰਿਸ਼। ਅਤੀਤ ਵਿੱਚ ਹੱਸ ਰਹੇ ਛੱਬੇ ਭਾਜੀ ਵਰਤਮਾਨ ਵਿੱਚ ਰੋ ਰਹੇ ਸਨ, ਜਿਵੇਂ ਕੋਈ ਵੈਕਿਊਮ ਵਿੱਚ ਰੋਂਦਾ ਹੈ। ਉਹਨਾਂ ਦੇ ਅੱਥਰੂ ਤਾਂ ਨਜ਼ਰ ਆ ਰਹੇ ਸੀ, ਪਰ ਰੋਣ ਦੀ ਆਵਾਜ਼ ਨਹੀਂ ਆ ਰਹੀ ਸੀ। ਸੁਪਨੇ ਵਿੱਚ ਦੂਜਾ ਦ੍ਰਿਸ਼। ਭਵਿੱਖ ਦੀ ਆਕਾਸ਼ ਗੰਗਾ ਦੇ ਕਿਸੇ ਦੂਰ ਦੁਰੇਡੇ ਦੇ ਤਾਰੇ ਤੋਂ ਪਰਤਿਆ ਉਹਨਾਂ ਦਾ ਪੁੱਤਰ ਸੁਰਿੰਦਰ ਆਪਣੇ ਪਿਤਾ ਨੂੰ ਵਰਤਮਾਨ ਵਿੱਚ ਰੋਂਦਾ ਦੇਖ ਕੇ ਉਹਨਾਂ ਦੇ ਹੱਸਦੇ ਹੋਏ ਅਤੀਤ ਵਿੱਚ ਉਹਨਾਂ ਨੂੰ ਲੱਭ ਰਿਹਾ ਹੈ। ਉਹਨਾਂ ਨੂੰ ਅਤੀਤ ਤੋਂ ਭਵਿੱਖ ਵਿੱਚ ਲਿਜਾਣ ਲਈ ਆਇਆ ਹੈ, ਪਰ ਉਹਨਾਂ ਦਾ ਰੋਂਦਾ ਹੋਇਆ ਵਰਤਮਾਨ ਰਾਹ ਵਿੱਚ ਅੜਿੱਕਾ ਬਣ ਰਿਹਾ ਹੈ। ਸੁਰਿੰਦਰ ਛੱਬੇ ਭਾਜੀ ਨੂੰ ਜਿਸ ਭਵਿੱਖ ਵੱਲ ਲਿਜਾਣਾ ਚਾਹੁੰਦਾ ਹੈ, ਉਸ ਦਾ ਰਾਹ ਅਮਰੀਕਾ ਵੱਲੋਂ ਹੋ ਕੇ ਜਾਂਦਾ ਹੈ, ਪਰ ਛੱਬੇ ਭਾਜੀ ਡਾਲਰ ਦੀ ਖੁਸ਼ਬੂ ਤੋਂ ਅਣਜਾਣ ਹਨ। ਉਹਨਾਂ ਨੂੰ ਅੰਗਰੇਜ਼ੀ ਨਹੀਂ ਆਉਂਦੀ ਅਤੇ ਉਹਨਾਂ ਦੇ ਮੋਬਾਈਲ ਦਾ ਰਿੰਗਟੋਨ ਸਤਨਾਮ ਵਾਹਿਗੁਰੂ ਹੈ। ਦੂਜੇ ਪਾਸੇ ਸੁਰਿੰਦਰ ਦੇ ਮੋਬਾਈਲ ਦਾ ਕਾਲਰ ਟਿਊਨ ਮਾਈਕਲ ਜੈਕਸਨ ਦਾ ਰੌਲੇ ਰੱਪੇ ਵਾਲਾ ਰੌਕ ਸੰਗੀਤ ਵਜਾਉਂਦਾ, ਜੋ ਛੱਬੇ ਭਾਜੀ ਨੂੰ ਸਮਝ ਨਹੀਂ ਆਉਂਦਾ। ਸੁਰਿੰਦਰ ਵੀ ਕੋਈ ਓਪਰੀ ਜਿਹੀ ਬੋਲੀ ਬੋਲਣ ਲੱਗ ਪਿਆ। ਪਿਓ ਪੁੱਤ ਇੱਕ ਦੂਜੇ ਨੂੰ ਸਮਝ ਨਹੀਂ ਸੀ ਪਾ ਰਹੇ। ਇੱਥੇ ਮੇਰਾ ਸੁਪਨਾ ਟੁੱਟ ਗਿਆ। ਛੱਬੇ ਭਾਜੀ ਦੀ ਰਿਹਾਈ ਮਗਰੋਂ ਜਦੋਂ ਮੈਂ ਉਹਨਾਂ ਨੂੰ ਮਿਲਣ ਅੰਮ੍ਰਿਤਸਰ ਗਿਆ ਤਾਂ ਉਹਨਾਂ ਨੂੰ ਦੇਖ ਕੇ ਮੈਂ ਡਰ ਗਿਆ। ਉਹ ਸਰੀਰ ਤੋਂ ਵੱਖ ਹੋ ਗਿਆ ਪਰਛਾਵਾਂ ਜਿਹਾ ਲੱਗ ਰਹੇ ਸਨ, ਕਿਸੇ ਢਹਿ ਚੁੱਕੀ ਇਮਾਰਤ ਵਾਂਗ। ਭਾਜੀ, ਕੋਈ ਕਹਾਣੀ ਸੁਣਾਓ। ਉਹਨਾਂ ਦਾ ਕੰਬਦਾ ਹੱਥ ਆਪਣੇ ਹੱਥਾਂ ਵਿੱਚ ਲੈ ਕੇ ਮੈਂ ਕਿਹਾ, ਮੇਰੀਆਂ ਸਾਰੀਆਂ ਕਹਾਣੀਆਂ ਮਰ ਗਈਆਂ ਨੇ ਪੁੱਤ। ਅੰਦਰ ਕਹਾਣੀਆਂ ਦਾ ਸਮੁੰਦਰ ਹੁਣ ਸੁੱਕ ਗਿਆ ਹੈ। ਕੰਬਦੀ ਹੋਈ ਆਵਾਜ਼ ਵਿੱਚ ਉਹ ਬੋਲੇ, ਨਹੀਂ ਭਾਜੀ, ਕਹਾਣੀਆਂ ਕਦੇ ਨਹੀਂ ਮਰਦੀਆਂ। ਕਹਾਣੀਆਂ ਦੀ ਅਮਰ ਵੇਲ ਸਦਾ ਹਰੀ ਰਹਿੰਦੀ ਹੈ। ਮੇਰੇ ਮੂੰਹੋਂ ਆਪ ਮੁਹਾਰੇ ਹੀ ਨਿਕਲ ਗਿਆ, ਪੁੱਤ, ਮੇਰੇ ਤੋਂ ਬਾਅਦ ਮੇਰੀ ਸਿਮਰਨ ਦਾ ਕੀ ਹੋਏਗਾ? ਉਹਨਾਂ ਦੀਆਂ ਅੱਖਾਂ ਵਿੱਚ ਹਨੇਰਾ ਭਰਿਆ ਸੀ। ਵਾਹਿਗੁਰੂ ਤੇ ਭਰੋਸਾ ਰੱਖੋ ਭਾਜੀ, ਸਭ ਸਹੀ ਹੋ ਜਾਏਗਾ। ਉਹਨਾਂ ਦੇ ਕੰਬਦੇ ਹੋਏ ਹੱਥਾਂ ਨੂੰ ਆਪਣੀਆਂ ਹਥੇਲੀਆਂ ਵਿੱਚ ਸਥਿਰ ਕਰਦੇ ਹੋਏ ਮੈਂ ਕਿਹਾ। ਸਿਮਰਨ ਨੇੜੇ ਬੈਠੀ ਹੋਈ ਸੀ। ਉਸ ਦੀਆਂ ਅੱਖਾਂ ਵਿੱਚ ਹੰਝੂਆਂ ਦੇ ਮੋਤੀ ਚਮਕ ਰਹੇ ਸਨ। ਜਦੋਂ ਦੁੱਖ ਮੇਰੇ ਕੋਲ ਬੈਠਾ ਹੁੰਦਾ ਹੈ ਮੈਨੂੰ ਆਪਣਾ ਪਰਛਾਵਾਂ ਵੀ ਨਜ਼ਰ ਨਹੀਂ ਆਉਂਦਾ। ਸਿਰਫ ਇੱਕ ਸਲੇਟੀ ਅਹਿਸਾਸ ਹੁੰਦਾ ਹੈ ਸ਼ਿਰਾਵਾਂ ਵਿੱਚ ਫੌਲਾਦ ਦੇ ਭਰ ਜਾਣ ਦਾ। ਸਿਰਫ ਇੱਕ ਪੀਲੀ ਬੋ ਹੁੰਦੀ ਹੈ ਅੰਦਰ ਕੁਝ ਸੜ ਜਾਣ ਦੀ, ਅਤੇ ਪੁਤਲੀਆਂ ਭਾਰੀ ਹੋ ਜਾਂਦੀਆਂ ਹਨ, ਪਤਾ ਨਹੀਂ ਕਿੰਨ੍ਹਾਂ ਦ੍ਰਿਸ਼ਾਂ ਦੇ ਬੋਝ ਨਾਲ। ਉਸ ਰਾਤ ਮੈਂ ਆਪਣੀ ਡਾਇਰੀ ਵਿੱਚ ਲਿਖਿਆ ਸੀ। ਹੁਣ ਛੱਬੇ ਭਾਜੀ ਨਹੀਂ ਰਹੇ। ਉਹਨਾਂ ਦੇ ਦੋ ਭਰਾ ਪਹਿਲਾਂ ਹੀ ਅਮਰੀਕਾ ਜਾ ਕੇ ਵਸ ਚੁੱਕੇ ਸਨ। ਉੱਥੇ ਜਾ ਕੇ ਉਹ ਡਾਲਰ ਦੇ ਹੋ ਕੇ ਰਹਿ ਗਏ ਸਨ ਅਤੇ ਆਪਣੇ ਮੁਲਕ ਅਤੇ ਰਿਸ਼ਤੇਦਾਰਾਂ ਨੂੰ ਭੁੱਲ ਗਏ ਸਨ। ਉਹਨਾਂ ਦੀ ਇੱਕੋ ਇੱਕ ਭੈਣ ਵਿਆਹ ਤੋਂ ਬਾਅਦ ਆਪਣੇ ਪਤੀ ਨਾਲ ਆਸਟ੍ਰੇਲੀਆ ਚਲੀ ਗਈ ਸੀ। ਪੁੱਤਰ ਸੁਰਿੰਦਰ ਅਮਰੀਕਾ ਜਾਣਾ ਚਾਹੁੰਦਾ ਸੀ। ਬਾਅਦ ਵਿੱਚ ਪਤਾ ਲੱਗਿਆ ਕਿ ਉਹ ਏਜੰਟਾਂ ਦੇ ਚੁੰਗਲ ਵਿੱਚ ਫਸ ਗਿਆ ਸੀ। ਨਾਜਾਇਜ਼ ਤੌਰ ਤੇ ਯੂਰਪ ਵਿੱਚ ਦਾਖਲ ਹੋਣ ਦੇ ਜੁਰਮ ਵਿੱਚ ਉਹ ਇਟਲੀ ਦੀ ਕਿਸੇ ਜੇਲ੍ਹ ਵਿੱਚ ਬੰਦ ਸੀ। ਬਹੁਤ ਮੁਸ਼ਕਲ ਨਾਲ ਇਟਲੀ ਦੇ ਭਾਰਤੀ ਦੂਤਘਰ ਦੀ ਮਦਦ ਨਾਲ ਉਹ ਰਿਹਾਅ ਹੋ ਸਕਿਆ। ਝਾਈ ਜੀ ਵੀ ਪੂਰੇ ਹੋ ਗਏ ਸਨ। ਉਹ ਛੱਬੇ ਭਾਜੀ ਦੇ ਗੁਜ਼ਰ ਜਾਣ ਦਾ ਦੁੱਖ ਸਹਿ ਨਾ ਸਕੇ। ਮੇਰਾ ਵਿਆਹ ਹੋ ਗਿਆ ਹੈ, ਮੇਰੇ ਦੋ ਬੱਚੇ ਹਨ। ਪੁੱਤਰ 12 ਵਰ੍ਹਿਆਂ ਦਾ ਹੈ ਤੇ ਧੀ 7 ਸਾਲ ਦੀ ਹੈ। ਹੁਣ ਮੈਂ ਛੱਬੇ ਭਾਜੀ ਤੋਂ ਸੁਣੀਆਂ ਹੋਈਆਂ ਸਾਰੀਆਂ ਕਹਾਣੀਆਂ ਸੁਣਾਉਂਦਾ ਹਾਂ। ਮੈਂ ਛੱਬੇ ਭਾਜੀ ਨੂੰ ਕਿਹਾ ਸੀ, ਕਹਾਣੀਆਂ ਕਦੇ ਨਹੀਂ ਮਰਦੀਆਂ। ਛੱਬੇ ਭਾਜੀ ਅੱਜ ਵੀ ਮੇਰੇ ਅੰਦਰ ਜਿਉਂਦੇ ਹਨ। ਹਰ ਐਤਵਾਰ ਮੈਂ, ਮੇਰੀ ਪਤਨੀ ਅਤੇ ਮੇਰੇ ਦੋਵੇਂ ਬੱਚੇ ਅਸੀਂ ਇਲਾਕੇ ਦੇ ਕਿਸੇ ਯਤੀਮਖਾਨੇ ਜਾਂਦੇ ਹਾਂ। ਇੱਥੇ ਮੈਂ ਯਤੀਮ ਬੱਚਿਆਂ ਨੂੰ ਵੀ ਛੱਬੇ ਭਾਜੀ ਤੋਂ ਸੁਣੀਆਂ ਹੋਈਆਂ ਕਹਾਣੀਆਂ ਸੁਣਾਉਂਦਾ ਹਾਂ ਅਤੇ ਉਹਨਾਂ ਬੱਚਿਆਂ ਨੂੰ ਹੱਸਦਾ ਖਿੜਖਿੜਾਉਂਦਾ ਹੋਇਆ ਦੇਖਦਾ ਹਾਂ। ਮੇਰੀਆਂ ਸੁਣਾਈਆਂ ਕਹਾਣੀਆਂ ਸੁਣ ਕੇ ਮੇਰੇ ਆਪਣੇ ਬੱਚੇ ਵੀ ਖੁੱਲ੍ਹ ਕੇ ਹੱਸਦੇ ਹਨ। ਮੈਂ ਉਹਨਾਂ ਦਾ ਉਹੀ ਭੋਲਾ ਅਤੇ ਮਾਯੂਸ ਹਾਸਾ ਬਚਾਈ ਰੱਖਣ ਦੀ ਜੱਦੋ-ਜਹਿਦ ਵਿੱਚ ਲੱਗਿਆ ਹੋਇਆ ਹਾਂ। ਇਸ ਕੋਸ਼ਿਸ਼ ਵਿੱਚ ਮੇਰੀ ਪਤਨੀ ਤੇ ਉਹਨਾਂ ਦੀ ਮਾਂ ਸਿਮਰਨ ਵੀ ਮੇਰੇ ਨਾਲ ਹੈ। ਜੀ ਹਾਂ, ਮੈਂ ਸਿਮਰਨ ਨਾਲ ਵਿਆਹ ਕਰਵਾ ਲਿਆ। ਛੱਬੇ ਭਾਜੀ ਵੀ ਇਹੀ ਚਾਹੁੰਦੇ ਸਨ। ਧੰਨਵਾਦ।